ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੇ, ਤਾਜੀ ਸੂਈ ਆ, ਚੰਗੀ ਵੈੜ ਆ ਗਈ ਆ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਆਪਣੀ ਸੁਣਾਓ?
ਵਧੀਆ ਵੀਰੇ ਵਧੀਆ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਮੇਜਰ ਸਿੰਘ ਤੇ ਐਡਰੈਸ ਆਪਣਾ ਹੈਗਾ ਜੇ ਪਿੰਡ ਪੰਡੋਰੀ ਵੜੈਚ, ਤੇ ਤ- ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਜੇ।
ਹਾਂਜੀ। ਹਾਂਜੀ। ਜ਼ਿਲ੍ਹਾ ਵੀ ਅੰਮ੍ਰਿਤਸਰ ਆ ਗਿਆ ਹਨਾ ਜੀ।
ਹਾਂਜੀ ਹਾਂਜੀ, ਤੇ ਮਜੀਠਾ ਰੋਡ ਦੇ ਉੱਤੇ ਆਪਣਾ ਪਿੰਡ ਜੇ।
ਤਾਂ ਵੀਰ ਜੀ ਠੀਕ ਹੈ ਜੀ।
ਹਾਂਜੀ
ਤਾਂ ਆਪਣੇ ਕੋਲੇ ਵੀਰੇ ਦੋ ਪਸ਼ੂ ਆ ਗਏ, ਇੱਕ ਝੋਟੀ ਸੂਈ ਆ ਗਈ ਤਾਂ ਇੱਕ ਵੈੜ ਆ ਗਈ ਹਨਾ ਜੀ।
ਹਾਂਜੀ ਹਾਂਜੀ, ਵੈੜ ਆ ਗਏ ਦੋਵੇਂ।
ਸੂਈ ਸੂਏ ਸਵਾਏ ਪਸ਼ੂ ਆ।
ਹਾਂਜੀ ਹਾਂਜੀ
ਤਾਂ ਵੀਰ ਜੀ ਝੋਟੀ ਤੋਂ ਸ਼ੁਰੂ ਕਰ ਲਈਏ ਹਨਾ।
ਹਾਂਜੀ।
ਇਹਦੇ ਬਾਰੇ ਵੀਰੇ ਝੋਟੀ ਬਾਰੇ ਦੱਸ ਦਿਓ।
ਵੀਰ ਜੀ, ਝੋਟੀ ਕੋ ਆਇਆ ਵੇਲੇ ਹੋਣਾ ਦੁੱਧ ਚੌਦਾਂ ਕਿਲੋ ਹੀ ਆ।
ਚੌਦਾਂ ਕਿਲੋ, ਠੀਕ ਆ,
ਹਾਂਜੀ, ਆਪਾਂ ਤੇਰਾਂ ਕਿਲੋ ਕਹਿ ਕੇ ਦਵਾਂਗੇ, ਠੀਕ ਆ।
ਠੀਕ ਆ ਜੀ,
ਖੁੱਲਾ ਆਪਣਾ ਚੋ ਕੇ ਦੋ ਟਾਈਮ ਤਸੱਲੀ ਕਰਕੇ ਵੀਰ ਖੜੇ।
ਠੀਕ ਆ।
ਹਾਂਜੀ, ਬੱਚਾ ਮਗਰ ਕੱਟਾ ਜੀ।
ਤਾਂ ਵੀਰ ਜੀ ਬੱਚਾ ਕੀ ਪਾਲਿਆ ਇਹਨੇ? ਕੱਟਾ ਆ ਗਿਆ।
ਹੂੰ
ਤਾਂ ਵੇਖੋ ਵੀਰਿਓ, ਤੇਰਾਂ ਚੌਦਾਂ ਕਿਲੋ ਦੇ ਕਰੀਬ ਦੁੱਧ ਆ, ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਦੁੱਧ ਦਾ। ਸਿੰਗਲ ਹੱਡੀ ਆ ਗਈ। ਤਾਂ ਫੇਸ ਕੁਆਲਿਟੀ ਤੇ ਸਿੰਗ ਦੀ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ। ਬਾਕੀ ਤੋਰਾ ਚੈੱਕ ਕਰ ਲਿਓ ਜੀ। ਚਵਾ ਚੂ ਕਿਵੇਂ ਦਾ ਨਿਕਲਿਆ ਵੀਰ ਜੀ?
ਚਵਾ ਬੜਾ ਵਧੀਆ, ਧਾਰਾ ਮਾਰ ਕੇ ਵਿਖਾਉਣੀ ਆ, ਬਹੁਤ ਚੰਗੀ ਚੋਣ ਤੇ ਬਹੁਤ ਵਧੀਆ
ਇੱਕ ਨੰਬਰ ਜੀ। ਠੀਕ ਠੀਕ ਹੈ ਜੀ। ਤੇ ਵੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਿਓ ਲਾਗੇ ਤੋਂ, ਕੱਦ ਕਾਠ ਵਾਲੀ ਆ, ਸਿੰਗਲ ਹੱਡੀ। ਤਾਂ ਬਾਕੀ ਵੀਰੇ ਫੇਸ ਕੁਆਲਿਟੀ ਦੀ ਗੱਲ ਕਰੀਏ ਬਹੁਤ ਸੋਹਣੀ ਆ, ਸਿੰਗ ਸੁੰਗ ਵੀ ਚੰਗਾ ਲੱਗੇ, ਦੁੱਧ ਵਾਲੀ ਝੋਟੀ ਹਨਾ ਜੀ।
ਦੁੱਧ ਵਾਲੀ। ਹਾਂਜੀ ਹਾਂਜੀ
ਥਣ ਵੀ ਵਿੱਥ ਵਿੱਥ ਤੇ ਆ ਗਿਆ ਜੀ। ਤਾਂ ਵੇਖੋ ਵੀਰੇ, ਧਾਰਾ ਮਾਰ ਕੇ ਵੀਰ ਕਹਿੰਦਾ ਵਿਖਾ ਦਿੰਨੇ ਆ, ਬੱਚਾ ਲਾ ਦਿੰਨੇ ਆ। ਤਾਂ ਵੀਰੇ ਲੇਵੇ ਦੀ ਗੱਲ ਕਰੀਏ ਤਾਂ ਐ ਫੁੱਟ ਫੁੱਟ ਪਛਾਣ ਨੂੰ ਚੜਿਆ ਹਨਾ ਵੀਰੇ।
ਹਾਂਜੀ ਹਾਂਜੀ,
ਲੇਵਾ ਬਹੁਤ ਸ਼ਾਨਦਾਰ ਲੱਗਿਆ ਝੋਟੀ ਨੂੰ।
ਥਾਣ ਵੇਖੋ ਕਿੱਦਾਂ ਦਾ ਕੱਢਦੀ ਝੋਟੀ ਹੁਣੇ, ਮੋਗੇ ਵਾਂਗੂ ਝੋਟੀ ਦੀ ਚਵਾਈ, ਮੋਗੇ ਵਾਂਗੂ।
ਹਾਂਜੀ, ਹੈ ਸਿੰਗਲ ਹੱਡੀ ਦੀ ਦੁੱਧ ਵਾਲੀ ਆ ਗਈ ਹਨਾ ਜੀ, ਪਤਲੇ ਚਮਚ ਆ।
ਹਾਂਜੀ, ਦੁੱਧ ਵਾਲੀ ਹੈ ਝੋਟੀ, ਬਹੁਤ ਬਹੁਤ ਪਤਲਾ, ਬਿਲਕੁਲ ਪਤਲਾ ਜਾਮਾ ਝੋਟੀ ਦਾ। ਫਿਰ ਪਸਮਾ ਇੱਕ ਮਿੰਟ ਚ ਆ ਵੇਲੇ,
ਠੀਕ ਹੈ ਜੀ।
ਇਹ ਨਹੀਂ ਘੰਟਾ ਘੰਟਾ ਵਾਲਾ ਕੰਮ ਨਹੀਂ, ਇੱਕੋ ਮਿੰਟ ਚ ਪਸਮਾ ਉਸੇ ਵੇਲੇ।
ਹਾਂਜੀ, ਆ ਚਵਾ ਪਸਮਾ ਦਾ ਪਸ਼ੂ ਹੁੰਦਾ ਜੀ।
ਫਿਰ ਢਾਈ ਤੋਂ ਤਿੰਨ ਕਿਲੋ ਗਾੜ ਆ ਝੋਟੀ ਦੀ ਆ ਵੇਲੇ, ਆ ਖੁੱਲੀ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਖੜੇ।
ਠੀਕ ਹੈ ਜੀ, ਦੁੱਧ ਵਾਲੀ ਆ ਗਈ ਨਾ ਝੋਟੀ। ਹਾਂਜੀ, ਆ ਗਈ ਵੀਰੇ?
ਆ ਗਈ ਵੀਰ ਜੀ, ਆ ਗਈ ਜੀ। ਵੇਖੋ ਥਣ ਵੇਖੋ
ਠੀਕ ਹੈ, ਬੰਦ ਦਿਓ ਬੱਚੇ। ਥਣ ਵੇਥ ਵੇਥ ਤੇ ਆ ਗਏ ਹਨਾ ਜੀ।
ਪੂਰਾ ਜਮੇ ਥਣ ਵਿੱਥ ਵਿੱਥ ਤੇ ਆ ਇਹ ਆ ਠੰਡੀ ਧੀਰੀ, ਕੋਈ ਲੱਤ ਨਹੀਂ ਕੋਈ ਛੱਡੀ ਨਹੀਂ।
ਵੇਖੋ ਵੀਰੇ, ਐ ਵੇਥ ਵੇਥ ਤੇ ਥਣ ਆ ਗਏ ਆ।
ਹੂੰ ਵੇਖ ਲੈ ਹਾਂ ਮੋਟਿਆਂ ਬੜਾ ਭੋਲਾ ਭੋਲੀ ਰੂੰ ਵਰਗੀ, ਜਿਹੜੇ ਨਿਆਣਿਆਂ ਵਿੱਚ ਹੋ ਸਕਦਾ ਇਹਦਾ।
ਮਾਰ ਤੇ ਧਾਰਾਂ ਵੀਰੇ। ਕੀ ਬਾਤ ਹੈ, ਮੋਟੀ ਧਾਰ ਆ ਗਈ ਹਨਾ ਜੀ। ਚਵਾ ਵੀ ਪੋਲਾ ਲੱਗਿਆ। ਬਿਲਕੁਲ, ਕੀ ਬਾਤ ਹੈ ਜੀ। ਥਣ ਭਾਂਡੇ ਦਾ ਪਸ਼ੂ ਹੁੰਦਾ ਚਵਾ ਦਾ ਹਨਾ ਜੀ। ਠੀਕ ਹੈ ਜੀ, ਉਰਲੇ ਥਣਾਂ ਦੇ ਮਾਰ ਦਿਓ। ਠੀਕ ਹੈ, ਤੋਰ ਦਿਓ ਜੀ, ਤੋਰ ਦਿਓ।
ਹੁਣ ਝੋਟੀ ਦਾ ਵੇਖੋ ਰੋਬ ਵੱਖਰਾ ਹੀ ਹੋ ਜਾਂਦਾ। ਭਗਵਾਨ ਲਾਇਆ ਹੋਇਆ ਵੇਖ
ਨਸਲ ਚ ਆ ਗਈ ਨਾ ਝੋਟੀ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਚਵਾ ਤਾਂ ਲੱਗਿਆ ਇੱਕ ਨੰਬਰ। ਐ ਥਣ ਚੰਗਾ ਸਪੈਸ਼ਲ ਕੱਢਿਆ ਪਸਮ ਕੇ ਝੋਟੀ ਨੇ, ਤਾਂ ਚਵਾ ਵੀ ਇੱਕ ਨੰਬਰ ਲੱਗਿਆ ਵੀਰੇ। ਕਿਸੇ ਪਾਸਿਓਂ ਨਹੀਂ ਖੁੰਝੀ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ। ਇਹ ਚਵਾ ਇੱਕ ਨੰਬਰ ਲੱਗਿਆ, ਲੇਵਾ ਸੋਹਣਾ ਲੱਗਿਆ ਵੀਰੇ, ਕੱਦ ਕਾਠ ਵਾਲੀ ਆ, ਸਿੰਗ ਚੰਗਾ ਲੱਗਿਆ। ਕਿਆ ਬਾਤ ਹੈ।
ਇਹੋ ਜੀ ਤੇ ਹੈ ਵੀ ਮੁਕਤ ਵਾਲਾ ਭਾ, ਜੇ ਵੱਲੇ ਮੰਡੀ ਹੋਵੇ ਤੇ ਫਿਰ ਸਵਾ ਦੀ।
ਹਾਂਜੀ, ਕਿਆ ਬਾਤ ਹੈ, ਬਹੁਤ ਚੰਗੀ ਝੋਟੀ ਆ ਗਈ ਨਾ ਵੀਰੇ। ਰੇਟ ਵੀ ਜਾਇਜ਼ ਆ ਜੀ।
ਜਾਇਜ਼ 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 ਦੇ ਦੇਣੀ
ਠੀਕ ਹੈ ਵੀਰ ਜੀ। ਕਿੰਨੇ ਦੀ ਹੋ ਜੂ ਝੋਟੀ?
ਝੋਟੀ, ਦੇ ਦਈਏ ਲੱਖ ਦੀ।
ਲੱਖ ਦੀ?
ਹਾਂ ਬਸ, ਹਾਂ ਨਾ
ਠੀਕ ਹੈ, ਜਾਣ ਦਿਓ, ਛੋਟ ਕਰ ਦਿਓ ਵਿੱਚੋਂ ਸਿਰਫ ਹਨਾ,
ਸ਼ਾਰਟ ਕਰ ਦਈਏ, ਤੁਸੀਂ ਕਰਾ ਲਓ ਜਿੰਨੀ ਕਰਨੀ।
ਦੋ ਹੀ ਛੱਡ ਦਿਓ ਵੀਰੇ।
ਦੋ ਹੀ ਛੱਡ ਦੇਣੇ
ਹਾਂਜੀ ਬਿਲਕੁਲ, ਨਹੀਂ ਜਾਇਜ਼ ਰੇਟ ਆ ਵੀਰੇ। ਤੂੰ ਇੱਕ ਪੰਦਰਾਂ ਮੰਗ ਲੈਂਦਾ, ਇੱਕ ਵੀਹ ਮੰਗ ਲੈਂਦਾ, ਮੈਂ ਕਹਿੰਦਾ ਯਾਰ ਪੰਜ ਛੱਡ ਦੇ, ਚਾਰ ਛੱਡ ਦੇ।
ਪਾ।
ਜੇ ਜਾਇਜ਼ ਆ ਤਾਂ ਜਾਇਜ਼ ਆ ਵੀਰੇ ਹਨਾ।
ਨਹੀਂ ਨਹੀਂ, ਜਾਇਜ਼ ਜਾਇਜ਼ ਇਹ ਉਹ ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਅਠਾਨਵੇਂ ਦੀ ਹਾਂ ਨਾ।
ਹਾਂ
ਠੀਕ ਆ ਵੀਰੇ, ਬਾਕੀ ਕੋਈ ਫੋਨ ਲਾ ਲੇ, ਮੋੜਦੇ ਨਹੀਂ ਕਿਸੇ ਨੂੰ ਹਨਾ।
ਮਾਨ ਤਾਨ ਕਰ ਦਾਂ ਕੋਈ ਨਹੀਂ, ਵਿੱਚੋਂ ਛੋਟ ਛੱਪਾ ਕਰ ਦਾਂਗੇ, ਕਿਰਾਇਆ ਭਾੜਾ ਛੱਡ ਦਾਂਗੇ, ਕੋਈ ਵੀਰ ਫੋਨ ਲਾਵੇ।
ਫੋਨ ਲਾ ਲੇ ਕੋਈ, ਫੋਨ ਲਾਵੇ ਹਨਾ ਜੀ, ਮੋੜਦੇ ਨਹੀਂ ਕਿਸੇ ਨੂੰ।
ਹਾਂਜੀ ਹਾਂਜੀ, ਆਪ ਮੋੜਦੇ ਨਹੀਂ ਆਪਣੇ ਕੋਈ ਆਨਲਾਈਨ ਚ ਵਾਲੇ, ਕੋਈ ਵੀਰ ਇੱਥੇ ਆ ਕੇ ਚੋਲੇ, ਜਿੱਦਾਂ ਮਰਜ਼ੀ ਆ ਕੇ ਚੋਲੇ, ਕੋਈ ਗੱਲ ਨਹੀਂ ਇਹੋ ਜਿਹੀ।
ਤਾਂ ਵੇਖੋ ਵੀਰੇ, ਹਾਂਜੀ ਠੀਕ ਹੈ ਵੀਰੇ। ਤਾਂ ਵੇਖੋ ਵੀਰੇ, ਇੱਕ ਨੰਬਰ ਚਵਾ ਲੱਗਿਆ, ਥਣ ਸਪੈਸ਼ਲ ਕੱਢ ਲਿਆ ਪਸਮ ਕੇ ਇਹਨੇ, ਤਾਂ ਬੱਚਾ ਆ ਗਿਆ ਵੀਰੇ। ਤਾਂ ਅਠਾਨਵੇਂ ਹਜ਼ਾਰ ਦੀ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਠੀਕ ਹੈ, ਦੂਜੇ ਨੰਬਰ ਤੇ ਆ ਗਈ ਵੈੜ ਵੀਰ ਜੀ।
ਦੂਜੇ ਨੰਬਰ ਤੇ ਬੈਠ ਜੇ
ਠੀਕ ਹੈ ਜੀ, ਇਹ ਸਾਹੀਵਾਲ ਚ ਆ ਗਈ ਪਿਓਰ ਹਨਾ ਜੀ।
ਸ਼ਾਹੀ ਵਾਲ ਜੇ, ਫੇਰ ਵੇਖਿਓ ਇੱਧਰ ਠੰਡੀ ਧੀਰੀ ਵੇਖਿਓ, ਏਦਾਂ ਦੀ ਕਦੀ ਉਦਾਂ ਇੰਨੀਆਂ ਸਾਹੀਵਾਲ ਆਉਂਦੀਆਂ, ਕਦੀ ਇਦਾਂ ਦੀ ਨਹੀਂ ਵੇਖੀ ਵੀ ਹੱਥ ਲਾਉਣ ਦਵੇ, ਤੇ ਕੋਈ ਗੱਲ ਹੀ ਨਹੀਂ ਕਿਤੇ ਕੋਈ ਲੱਤ ਦਾ ਚੱਕਰ।
ਕਿਆ ਬਾਤ ਹੈ, ਧੁੰਨ ਵਾਲੀ ਆ ਤਾਂ ਸੀਲ ਸਲੱਗ ਦਾ ਦੁੱਧ ਵੀ ਵੀਰੇ ਇਹਦਾ ਮਈਆਂ ਵਰਗਾ ਆਉਣਾ ਹਨਾ, ਫੈਂਟ ਚੰਗੀ।
ਮਈਆਂ ਵਰਗਾ ਛੇ ਛੇ ਫੈਂਟ ਦਾ, ਸਾਡੀ ਆਪਣੀ ਡੇਅਰੀ ਆ ਉੱਥੇ ਜ਼ਿਆਦਾ ਛੇ ਫੈਂਟ ਦਾ ਜੇ।
ਕਿਆ ਬਾਤ ਹੈ। ਠੀਕ ਹੈ ਜੀ, ਬੱਚਾ ਕੀ ਪਾਲਿਆ ਨੇ ਵੀਰ ਜੀ?
ਬੱਚਾ ਬੱਚਾ ਆ ਗਿਆ ਜੇ, ਤੇ ਦੁੱਧ ਵੀ ਬੜਾ ਜੇ, ਦੁੱਧ ਪੰਦਰਾਂ ਕਿਲੋ ਤਿਆਰ ਆ ਜੇ, ਦਸਾਂ ਦਿਨਾਂ ਬਾਰਾਂ ਦਿਨਾਂ ਦੀ ਸੂਈ ਕੋ, ਦਸਾਂ ਬਾਰਾਂ ਦਿਨਾਂ ਦੀ ਸਟਾਰਟਿੰਗ ਆ।
ਠੀਕ ਹੈ, ਖੋਲਿਓ ਵੀਰ ਜੀ, ਤੋਰਾ ਵਿਖਾਈਏ। ਦੁੱਧ ਕਿੰਨਾ ਵੀਰ ਜੀ? ਪੰਦਰਾਂ ਲੀਟਰ ਸਟਾਰਟਿੰਗ ਆ। ਕਿਆ ਬਾਤ ਆ, ਵੱਡੇ ਪੱਲੇ ਚ ਆ ਗਈ ਨਾ।
ਹਾਂਜੀ,
ਤਾਂ ਬਾਕੀ ਵੇਖੋ ਵੀਰੇ, ਧੁੰਨ ਵਾਲੀ ਆ, ਸੋਹਣੀ ਵੈੜ ਹੈਗੀ, ਥਣ ਪਿਆਰਾ ਲੱਗਿਆ ਚਵਾਈ ਵਾਲਾ, ਤਾਂ ਹੈ ਵੀ ਸੀਲ ਹਨਾ ਜੀ।
ਇਧਰ ਝਾਲਰ ਵੇਖੋ ਕਿੱਡੀ ਵੇਖੋ ਐ ਸੀਲ ਨਹੀਂ ਤੇ ਕਈ ਤੇ।
ਬਿਲਕੁਲ, ਨਹੀਂ ਤੇ ਇਹੋ ਜਿਹਾ ਬੜਾ ਘੱਟ ਪਸ਼ੂ ਵੀਰੇ ਵੇਖਣ ਨੂੰ ਮਿਲਦਾ, ਸੀਲ ਸਲੱਗ।
ਹਾਂਜੀ, ਫਿਰ ਰਾਜੀ ਬਾਜੀ ਵੇਖੋ, ਲੇਵਾ ਵੀ ਕੁੜੀਆਂ ਥੱਬੇ ਦਾ ਲੱਗਾ ਵੇ।
ਲੇਵਾ ਲੂਵਾ ਵੀ ਬੜਾ ਸ਼ਾਨਦਾਰ ਲੱਗਿਆ। ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਚਵਾ ਇੱਕ ਨੰਬਰ ਜੀ।
ਠੀਕ ਹੈ ਜੀ।
ਐ ਫਿਰ ਰੂਮ ਵਰਗੀ ਭੋਲੀ, ਮੋਗੇ ਵਾਂਗੂ ਹੁੰਦੀ ਵੈੜ, ਮੋਗੇ ਵਾਂਗੂ,
ਠੀਕ ਹੈ। ਤਾਂ ਵੇਖੋ ਵੀਰਿਓ, ਇੱਕ ਨੰਬਰ ਚਵਾ ਲੱਗਿਆ, ਥਣ ਲੇਵੇ ਦੀ ਖੁੱਲੇ ਦੀ ਭਾਂਡੇ ਦੀ ਮਾਲਕ ਆ ਜੀ।
ਐ ਮੋਗੇ ਵਾਂਗੂ,
ਬੰਦ। ਤਾਂ ਵੇਖੋ ਵੀਰੇ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਚੈੱਕ ਕਰ ਲਿਓ ਲਾਗੇ ਤੋਂ। ਐ ਪੈਪਾਂ ਪੂਪਾਂ ਲੱਗੀਆਂ।
ਬੜੀ ਸਵਾਦ, ਬਹੁਤ ਚੰਗੀ ਜੀ ਵੇ।
ਇਹ ਵੀਰੇ ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਹਨਾ ਜੀ।
ਇੱਕ ਬਰਾਬਰ ਜੀ। ਹਾਂਜੀ ਹਾਂਜੀ, ਵੇਖੋ ਠੰਡੀ ਧੀਰੀ ਐ, ਕੋਈ ਗੱਲ ਹੀ ਨਹੀਂ।
ਤਾਂ ਦੋਵੇਂ ਪਸ਼ੂ ਵੀਰੇ ਬਹੁਤ ਸ਼ਾਨਦਾਰ ਆ ਵੀਰ ਕੋਲ, ਸੀਲ ਸਲੱਗ ਠੰਡੇ ਸੀਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਹਾਂ, ਮੁੱਲ ਮੁਫਤ ਵਾਲਾ ਜੀ, ਸੱਠ ਹਜ਼ਾਰ ਦੀ ਦੇ ਦਈਏ।
ਹਾਂਜੀ, ਕਿੰਨੇ ਦੀ?
ਸੱਠ ਦੀ।
ਸੱਠ ਦੀ।
ਹਾਂ ਹਾਂ, ਨਾ ਉਹਦਾ ਗਾਂ ਸੱਤਰ ਹਜ਼ਾਰ ਦੀ ਆ ਜਿਹੜੀ ਗਾਂ ਵਾ।
ਠੀਕ ਹੈ। ਨਹੀਂ ਆਹੋ ਮੰਗ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਕਿਉਂਕਿ ਮੈਂ ਹੈ ਵੀ ਬਿਲਕੁਲ ਵੀਰੇ, ਨਾਲੇ ਇਹਦਾ ਦੁੱਧ ਵੀ ਯਾਨੀ ਕਿ ਮਈਆਂ ਵਰਗਾ ਚਿੱਟਾ ਦੁੱਧ ਹੁੰਦਾ ਹਨਾ।
ਹਾਂਜੀ, ਕੋਈ ਵੀਰ ਵੇਚਣ ਵਾਲਾ ਵੀ ਖੜ ਸਕਦਾ, ਕੋਈ ਕਿੱਦਾਂ ਵੀ। ਹਾਂ, ਮਈਆਂ ਵਰਗਾ ਚਿੱਟਾ ਦੁੱਧ। ਹਾਂਜੀ ਹਾਂਜੀ,
ਤਾਂ ਕਿੰਨੇ ਦੀ ਵੀਰੇ ਹੋਈ? ਸੱਠ ਚੋਂ ਛੋਟ ਛੱਪਾ ਕਰਦੀ ਹਨਾ, ਦੋ ਹੀ ਛੱਡਦੀ ਅਠਵੰਜਾ ਦੀ।
ਦੋ ਅਠਵੰਜਾ ਹਜ਼ਾਰ ਦੇ ਦਈਏ।
ਹਾਂ ਨਾ ਹਾਂ।
ਚਲੋ ਠੀਕ ਹੈ,
ਤੇ ਜੇ ਕੋਈ ਵੀਰੇ ਜੋੜਾ ਪਾ ਲੂ ਮੈਂ ਦਾ ਤੇ ਵੈੜ ਦਾ, ਹੋਰ ਮਾਨਤਾਨ ਕਰ ਦਿਓ ਹਨਾ ਜੀ।
ਤੇ ਕਰ ਦਾਂਗੇ ਮਾਨਤਾਨ, ਹੋਰ ਕਰ ਦਾਂਗੇ। ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਬਿਲਕੁਲ ਜਾਇਜ਼ ਆ, ਠੰਡੇ ਸੀਲ ਪਸ਼ੂ ਆ, ਐਂ ਥਣ ਥੁਣ ਚੰਗੇ ਲੱਗੇ ਆ, ਲੇਵੇ ਲੂਵੇ ਦੀਆਂ ਬਹੁਤ ਸਾਫ਼ ਨੇ। ਤਾਂ ਬਾਕੀ ਛੋਟ ਛੱਪਾ ਹੋ ਜੂ।
ਹਾਂਜੀ,
ਤਾਂ ਇਹ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਆਪਣਾ ਪਿੰਡ ਦੱਸ ਦਿਓ।
ਪਿੰਡ ਆਪਣਾ ਪੰਡੋਰੀ ਵੜੈਚ ਜੇ, ਤੇ ਤਹਿਸੀਲ ਵੀ ਆਪਣਾ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ, ਜੀ ਜ਼ਿਲ੍ਹਾ ਵੀ ਅੰਮ੍ਰਿਤਸਰ ਆ ਗਿਆ।
ਹਾਂਜੀ, ਤੇ ਆਪਣਾ ਮਜੀਠਾ ਰੋਡ ਦੇ ਉੱਤੇ ਆਪਣਾ ਪਿੰਡ ਆ।
ਠੀਕ ਹੈ ਜੀ, ਮਜੀਠੇ ਰੋਡ ਤੇ ਪੈ ਗਿਆ ਬਾਈਪਾਸ ਤੋਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਾਈਪਾਸ ਤੋਂ ਜੀ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।